ਸਤਿ ਸ੍ਰੀ ਅਕਾਲ ਵੀਰੇ ਦੋਸਤੋ, ਕੀ ਹਾਲ ਚਾਲ ਨੇ? ਠੀਕ ਹੋ? ਅੱਜ ਮੈਂ ਤੁਹਾਨੂੰ ਸਟੋਰੀ ਸੁਣਾਉਣ ਲ ਚੱਲਿਆ ਵੀ ਇੱਕ ਬਾਣੀਏ ਦੇ ਨਾ ਚੋਰੀ ਹੋ ਜਾਂਦੀ ਹੈ। ਚੋਰੀ ਹੋ ਜਾਂਦੀ ਆ ਤਾਂ ਉਹਦਾ ਲੁੱਟ ਕੇ ਲੈ ਜਾਂਦਾ ਦੁਕਾਨ ਤੋਂ। ਫਿਰ ਪਿੰਡ ਦੇ ਜਿਹੜੇ ਲਵੇ ਲਾਉਣੇ ਪਿੰਡ ਦੇ ਹੁੰਦੇ ਆ ਬੰਦੇ, ਸਾਰੇ ਪਿੰਡ ਵਾਲੇ ਕਹਿੰਦੇ ਵੀ ਬਾਣੀਏ ਦੇ ਚੋਰੀ ਹੋਈ ਹੈ ਯਾਰ, ਪਤਾ ਲੈ ਕੇ ਆਈਏ ਆਪਾਂ। ਸਾਰੇ ਪਿੰਡ ਵਾਲੇ ਪਤਾ ਲੈਣ ਆ ਜਾਂਦੇ ਆ। ਕਿਤੇ ਕੋਈ ਕਿਸੇ ਦਿਨ ਆ ਗਿਆ, ਕੋਈ ਕਿਸੇ ਦਿਨ ਆ ਗਿਆ, ਕੋਈ ਕਿਸੇ ਦਿਨ ਆ ਗਿਆ। ਬਾਣੀਏ ਦੇ ਪਿਆ ਹੁੰਦਾ ਮੂੰਗਫਲੀ ਦਾ ਗੱਟਾ। ਜਿਹੜਾ ਵੀ ਆਇਆ ਕਰੇ ਪਿੰਡ ਵਾਲਾ ਬਈ, ਮੁੱਠੀ ਮੂੰਗਫਲੀ ਦੀ ਭਰ ਭਰ ਲਿਆ ਕਰੇ, ਖਾ ਜਿਆ ਕਰਨ, ਪਤਾ ਲੈ ਕੇ ਮੁੜ ਜਿਆ ਕਰਨ। ਗ- ਅੱਧਾ ਗੱਟਾ ਕਰਤਾ ਪਿੰਡ ਵਾਲਿਆਂ ਨੇ ਖਾ ਖਾ ਕੇ। ਜਿਹੜਾ ਵੀ ਆਇਆ ਕਰੇ ਮੁੱਠੀ ਲੱਪ ਚੱਕ ਹੀ ਲੈਂਦੇ ਆਪਾਂ ਮੂੰਗਫਲੀ ਦੀ ਵੀ ਆ। ਅਗਲੇ ਨੂੰ ਐਂ ਹੁੰਦਾ ਵੀ ਚੱਲ ਇੰਨੇ ਕੁ ਨਾਲ ਕੀ ਫਰਕ ਪੈਣ ਲੱਗਾ, ਪਰ ਉਹਦਾ ਲਵੇ ਲਾਤਾ ਗਿੱਟਾ ਬਾਣੀਏ ਦਾ। ਇੰਨੇ ਨੂੰ ਪੰਚਾਇਤ ਵਾਲੇ ਕਿਸੇ ਪਾਸੇ ਗਏ ਹੋਏ ਸੀ, ਉਹ ਵੀ ਚਾਰ ਪੰਜ ਦਿਨਾਂ ਬਾਅਦ ਆ ਗਏ ਬਈ। ਪਿੰਡ ਦਾ ਸਰਪੰਚ ਸਰਪੰਚ ਕਹਿੰਦਾ ਕਹਿੰਦਾ ਪਿੰਡ ਦਾ ਬਾਣੀਆ ਆਪਣਾ, ਵੀ ਚੱਲ ਪਤਾ ਲੈਣ ਦਾ ਹੱਕ ਬਣਦਾ ਵੀ ਚੋਰੀ ਹੋਈ ਆ। ਬਈ ਸਰਪੰਚ ਗਿਆ, ਸਰਪੰਚ ਨੇ ਗੱਟੇ 'ਚ ਮੁੱਠੀ ਭਰ ਲਈ, ਉਹ ਚੱਬ ਗਿਆ ਲੱਪ ਮੂ- ਮੂੰਗਫਲੀ ਦੀ। ਲੱਪ ਕਹਿੰਦੇ ਆ ਵੀ ਮੁੱਠੀ, ਮੁੱਠੀ ਨੂੰ ਲੱਪ ਕਹਿੰਦੇ ਆ ਪੰਜਾਬੀ, ਠੇਠ ਪੰਜਾਬੀ 'ਚ। ਬਾਣੀਏ ਨੂੰ ਕਹਿੰਦਾ, ਹਾਂਜੀ ਕਿੰਨਾ ਕੁ ਨੁਕਸਾਨ ਹੋ ਗਿਆ? ਕਹਿੰਦਾ ਜੀ ਨੁਕਸਾਨ ਤਾਂ ਚੱਲ ਹੋ ਗਿਆ ਜਿਹੜਾ ਹੋ ਗਿਆ, ਉਹਦਾ ਚੱਲ ਜਿਹੜਾ ਹੋਣਾ ਸੀ ਉਹ ਤਾਂ ਹੋਣਾ ਹੀ ਸੀ। ਫੇਰ ਸਰਪੰਚ ਕਹਿੰਦਾ ਕਿੰਨੇ ਕੁ ਬੰਦੇ ਸੀ ਜੀ? ਕਹਿੰਦਾ ਜੀ ਬੰਦੇ ਤਾਂ ਸਾਰਾ ਪਿੰਡ ਹੀ ਭੁਗਤ ਗਿਆ। ਕਹਿੰਦਾ ਬਸ ਥੋੜਾ ਕਾਣੇ ਰਹਿ ਗਏ ਹੋਣੇ ਪਿੰਡ 'ਚ। ਕਹਿੰਦਾ ਉਹਦੇ 'ਚ ਤਾਂ ਤੁਸੀਂ ਵੀ ਹੋ ਵਿੱਚ ਸ਼ਾਮਲ। ਉਹ ਕਹਿੰਦਾ ਉਹ ਕਿਵੇਂ? ਕਹਿੰਦਾ ਆਹ ਦੇਖ ਲਓ ਜੀ, ਗੱਟਾ ਭਰਿਆ ਹੋਇਆ ਸੀ ਮੂੰਗਫਲੀ ਦਾ, ਸਾਰੇ ਲੱਪ ਲੱਪ ਕਰਕੇ ਜਮਾ ਖਾਲੀ ਕਰ ਗਏ। ਆਹ ਦੇਖੋ ਤੁਹਾਡੇ ਹੱਥਾਂ 'ਚ ਵੀ ਮੂੰਗਫਲੀ ਹੈ। ਕਹਿੰਦਾ ਇਹ ਤੋਂ ਵੀ ਐਂ ਆ ਵੀ ਕਈ ਵਾਰ ਆਪਾਂ ਜੇ ਕਿਸੇ ਦਾ ਫਾਇਦਾ ਕਰਦੇ ਕਰਦੇ ਨਾ ਕਿਸੇ ਦਾ ਨੁਕਸਾਨ ਕਰ ਆਉਂਦੇ ਆ ਹੋਰ ਜ਼ਿਆਦੇ। ਇਹ ਗੱਲਾਂ ਹੁੰਦੀਆਂ ਨੇ ਵੀ ਆਪਾਂ ਤਾਂ ਊਂ ਪਤਾ ਲੈਣ ਗਏ ਸੀ ਪਿੰਡ ਵਾਲੇ ਤਾਂ, ਉਹਦਾ ਫੇਰ ਉਦੋਂ ਜ਼ਿਆਦਾ ਵੀ ਨੁਕਸਾਨ ਕਰ ਗਏ ਵਿਚਾਰੇ ਦਾ, ਜਿਹੜੇ ਗੱਟਾ ਮੂੰਗਫਲੀ ਦਾ ਸੀ ਉਹ ਵੀ ਖਾ ਗਏ। ਜੇ ਵੀਰੋ ਕਹਾਣੀ ਸਹੀ ਲੱਗੀ, ਸੱਚੀ ਲੱਗੀ, ਦਮ ਲੱਗਿਆ ਮਾੜਾ ਮੋਟਾ ਕਹਾਣੀ 'ਚ, ਤਾਂ ਸ਼ੇਅਰ ਤੇ ਲਾਈਕ ਕਰ ਦਿਓ, ਕਮੈਂਟ ਕਰੋ ਵੀਰੇ। ਤੇ ਕਿਸੇ ਨਵੀਂ ਕਹਾਣੀ ਨਾਲ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਧੰਨਵਾਦ ਵੀਰੇ।